ਅੱਜ ਤੱਕ ਇਤਿਹਾਸ 'ਚ ਕਦੇ ਨਹੀਂ ਸੀ ਹੋਇਆ ਭਈ ਮੀਟਿੰਗ ਨੂੰ ਬੁਲਾ ਕੇ ਕੋਈ ਅਰੈਸਟ ਕਰ ਲਵੇ। ਹੁਣ ਵੀ ਕਹਿ ਰਿਹਾ ਮੁੜ ਮੁੜ ਕੇ ਫਿਰ ਵੀ ਮੈਂ ਜੀ 4 ਤਰੀਕ ਦੀ ਮੀਟਿੰਗ 'ਚ ਨਾਲ ਲੈ ਕੇ ਜਾਊਂਗਾ ਸਨਮਾਨ ਨਾਲ। ਕੌਣ ਭਰੋਸਾ ਕਰੂ ਇਸ ਮੁੱਖ ਮੰਤਰੀ ਤੇ? ਸਾਡਾ ਮੋਰਚਾ ਸੀ, ਉਹ ਚੁਕਾਉਣਾ ਤਾਂ ਵੱਖਰੀ ਰਹੀ ਗੱਲ, ਉੱਥੋਂ ਸਮਾਨ ਚੋਰੀ ਹੋਇਆ ਸਾਰਾ, ਟਰਾਲੀਆਂ, ਸਿਲੰਡਰ, ਸਾਡਾ ਕਰਿਆਨੇ ਦਾ ਸਮਾਨ ਸਾਰਾ ਕੁਝ ਹੀ ਚੋਰੀ ਕੀਤਾ ਗਿਆ। ਜੋ ਕੁਝ ਅੱਜ ਭਗਵੰਤ ਮਾਨ ਕਰ ਰਿਹਾ ਕੇਂਦਰ ਨਾਲ ਰਲ ਕੇ, ਇਹ ਕੇਂਦਰ ਦੇ ਇਸ਼ਾਰੇ ਤੇ, ਔਰ ਮੈਂ ਇਹ ਗੱਲ ਕਹਾਂਗਾ ਸਪਸ਼ਟ ਹੋ ਗਿਆ ਵੀ ਇਹ ਉਹਦੀ ਝੋਲੀ ਪੈ ਚੁੱਕਾ ਹੈ।
ਬੀਤੇ ਦਿਨੀ ਕਿਸਾਨਾਂ ਨਾਲ ਹੋਏ ਜ਼ਬਰ ਦੇ ਬਾਰੇ ਸਾਰਿਆਂ ਨੇ ਦੇਖਿਆ, ਖਬਰਾਂ ਨਸ਼ਰ ਹੋਈਆਂ। ਉਸ ਤੋਂ ਬਾਅਦ ਕਿਸਾਨਾਂ ਦੀ ਗ੍ਰਿਫਤਾਰੀਆਂ ਪਾਈਆਂ ਗਈਆਂ। ਸ਼ੰਭੂ ਅਤੇ ਖਨੌਰੀ ਬਾਰਡਰ ਤੇ ਉਹ ਕਿਸਾਨਾਂ ਵੱਲੋਂ ਇਲਜ਼ਾਮ ਲਗਾਏ ਗਏ ਕਿ ਸਾਡਾ ਸਮਾਨ ਚੋਰੀ ਹੋਇਆ, ਜਿਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਮਿਲ ਕੇ ਡੀਸੀ ਦਫ਼ਤਰਾਂ ਦਾ ਘਿਰਾਵ ਕੀਤਾ ਤੇ ਅੱਜ 12 ਵਜੇ ਤੋਂ ਲੈ ਕੇ 4 ਵਜੇ ਦਾ ਟਾਈਮ ਰੱਖਿਆ ਗਿਆ ਸੀ। ਪੂਰੇ ਸੂਬੇ ਦੇ ਵਿੱਚ 31 ਥਾਵਾਂ ਤੇ ਮੰਤਰੀਆਂ ਦੇ ਘਰਾਂ ਦੇ ਘਿਰਾਵ ਦਾ। ਤਸਵੀਰਾਂ ਪਹਿਲਾਂ ਤੁਹਾਨੂੰ ਦਿਖਾਵਾਂਗੇ ਪਿੱਛੇ ਦੀਆਂ, ਜਿੱਥੇ ਕੀ ਤੁਸੀਂ ਦੇਖ ਰਹੇ ਹੋ ਕਿ ਡਾਕਟਰ ਰਵਜੋਤ, ਸਥਾਨੀय ਸਰਕਾਰ ਮੰਤਰੀ ਪੰਜਾਬ ਸਰਕਾਰ ਦਾ ਜਿਹੜਾ ਹੈ ਉਹ ਦਫ਼ਤਰ ਦਾ ਘਿਰਾਵ ਵੱਡੀ ਗਿਣਤੀ ਦੇ ਵਿੱਚ ਕਿਸਾਨ ਸਮਰਥਕਾਂ ਅਤੇ ਕਿਸਾਨ ਆਗੂਆਂ ਵੱਲੋਂ ਕੀਤਾ ਗਿਆ ਹੈ। ਸਾਡੇ ਨਾਲ ਕਿਸਾਨ ਆਗੂ ਮਨਜੀਤ ਰਾਏ ਮੌਜੂਦ ਨੇ, ਜਿਨ੍ਹਾਂ ਨੂੰ ਇਸ ਤਸ਼ੱਦਦ ਦੇ ਤਹਿਤ ਜਿਹੜਾ ਗ੍ਰਿਫਤਾਰੀ ਪਾਈ ਗਈ ਸੀ ਇਹਨਾਂ ਦੀ ਵੀ ਇਹਨਾਂ ਨਾਲ ਗੱਲ ਕਰਾਂਗੇ। ਮਨਜੀਤ ਜੀ, ਲਗਾਤਾਰ ਇੱਕ ਸ਼ਾਂਤਮਈ ਜਿਹੜਾ ਸੰਘਰਸ਼ ਚੱਲਦਾ, ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਸੰਘਰਸ਼ ਕਰਦੇ ਪਏ ਸੀ। ਕੇਂਦਰ ਸਰਕਾਰ ਨਾਲ ਮੀਟਿੰਗ ਕਰਕੇ ਆਏ, ਪੰਜਾਬ ਦੇ ਵਿੱਚ ਐਂਟਰ ਹੋਏ ਹੋ, ਨਾਲ ਹੀ ਗ੍ਰਿਫਤਾਰੀਆਂ ਸ਼ੁਰੂ ਹੋ ਗਈਆਂ। ਉਸ ਤੋਂ ਬਾਅਦ ਪੰਜਾਬ ਸਰਕਾਰ ਦੇ ਖਿਲਾਫ ਕਿਵੇਂ ਦਾ ਰੋਸ਼?
ਦੇਖੋ, ਪੰਜਾਬ ਸਰਕਾਰ ਜਿਹੜੀ ਆ ਇੱਕ ਪਾਸੇ ਕਿਸਾਨ ਹਿਤੈਸ਼ੀ ਹੋਣ ਦੀ ਗੱਲ ਕਰਦੀ ਹੈ, ਦੂਏ ਪਾਸੇ ਕਿਸਾਨਾਂ ਨਾਲ ਧੋਖਾ ਕਰਦੀ ਹੈ। ਮੀਟਿੰਗ 'ਚ ਬੁਲਾ ਕੇ ਆ ਜਿਹੜਾ ਸਾਡਾ ਮੁੱਖ ਮੰਤਰੀ ਹੁਣ ਵੀ ਕਹਿ ਰਿਹਾ ਮੁੜ ਮੁੜ ਕੇ ਫਿਰ ਵੀ ਮੈਂ ਜੀ 4 ਤਰੀਕ ਦੀ ਮੀਟਿੰਗ 'ਚ ਨਾਲ ਲੈ ਕੇ ਜਾਊਂਗਾ ਸਨਮਾਨ ਨਾਲ। ਕੌਣ ਭਰੋਸਾ ਕਰੂ ਇਸ ਮੁੱਖ ਮੰਤਰੀ ਤੇ ਜਿਹਨੇ ਬੇਵਿਸ਼ਵਾਸੀ ਪੈਦਾ ਕੀਤੀ ਹੈ? ਅੱਜ ਤੱਕ ਇਤਿਹਾਸ 'ਚ ਕਦੇ ਨਹੀਂ ਸੀ ਹੋਇਆ ਭਈ ਮੀਟਿੰਗ ਨੂੰ ਬੁਲਾ ਕੇ ਕੋਈ ਅਰੈਸਟ ਕਰ ਲਵੇ। ਸੋ ਇਹ ਵੱਡਾ ਧੋਖਾ ਕਿਸਾਨਾਂ ਨਾਲ ਕੀਤਾ। ਔਰ ਦੂਸਰਾ ਇਹ ਤੋਂ ਵੱਡਾ ਧੋਖਾ ਇਹ ਹੋਇਆ ਭਈ ਜਿਹੜਾ ਸਾਡਾ ਮੋਰਚਾ ਸੀ ਉਹ ਚੁਕਾਉਣਾ ਤਾਂ ਵੱਖਰੀ ਰਹੀ ਗੱਲ, ਉੱਥੋਂ ਸਮਾਨ ਚੋਰੀ ਹੋਇਆ ਸਾਰਾ, ਟਰਾਲੀਆਂ, ਸਿਲੰਡਰ, ਸਾਡਾ ਕਰਿਆਨੇ ਦਾ ਸਮਾਨ ਸਾਰਾ ਕੁਝ ਹੀ ਚੋਰੀ ਕੀਤਾ ਗਿਆ। ਔਰ ਉਹ ਚੋਰੀ ਕਰਕੇ ਉੱਥੇ ਦੇ ਲੋਕਲ ਐਮਐਲਏ ਨੇ ਚੋਰੀ ਕਰਵਾਇਆ। ਸੋ ਮੈਂ ਇਹ ਸਮਝਦਾ ਵੀ ਇਹ ਕਲੀਅਰ ਕੱਟ ਹੈ ਵੀ ਇਹ ਜਿਹੜੀ ਸਰਕਾਰ ਇਹਨੇ ਧੋਖਾ ਕੀਤਾ ਸਾਡੇ ਨਾਲ।
ਮਨਜੀਤ ਜੀ, ਜਿੱਥੇ ਤੱਕ ਸਾਨੂੰ ਯਾਦ ਹੈ, ਤੁਸੀਂ ਉਸ ਮੀਟਿੰਗ 'ਚ ਵੀ ਸੀਗੇ ਜਦੋਂ ਸੀਐਮ ਭਗਵੰਤ ਮਾਨ ਉਹਨਾਂ ਨਾਲ ਮੀਟਿੰਗ ਚੱਲ ਰਹੀ ਸੀ। ਉਦੋਂ ਵੀ ਜਦੋਂ ਉਹਨਾਂ ਨੇ ਕਿਹਾ ਵੀ ਟਾਈਮ ਦੀ ਥੋੜੀ ਘਾਟ ਹੈ, ਤਾਂ ਉਸ ਤੋਂ ਬਾਅਦ ਜਿਹੜਾ ਉਹ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਚਲੋ ਫਿਰ ਪਿਛਲੇ ਆਰਡਰ ਵੀ ਕੈਂਸਲ, ਕੁਛ ਅਜਿਹੀ ਗੱਲ ਵੀ ਹੋਈ ਸੀ। ਤਾਂ ਉਸ ਤੋਂ ਬਾਅਦ ਵੀ ਮਤਲਬ ਕਿਸਾਨ ਫੇਰ ਵੀ ਵਿਸ਼ਵਾਸ ਕਰਦੇ ਸੀ ਪੰਜਾਬ ਸਰਕਾਰ ਸਾਡੇ ਬਾਰੇ ਸੁਣੇਗੀ, ਤਾਂ ਅੱਜ ਅਜਿਹੀ ਤਸ਼ੱਦਦ ਤੋਂ ਬਾਅਦ ਕੀ ਕਹੋ?
ਦੇਖੋ, ਇਹ ਸ਼ੁਰੂ ਤੋਂ ਲੱਗਦਾ ਸੀ ਅਸੀਂ ਬਦਲਾਅ ਕਰਕੇ ਸਰਕਾਰ ਪੰਜਾਬ ਦੇ ਲੋਕਾਂ ਨੇ ਲਿਆਂਦੀ, 92 ਸੀਟਾਂ ਦਿੱਤੀਆਂ, ਫਿਰ 94 ਹੋ ਗਈਆਂ। ਸੋ ਤੁਸੀਂ ਦੇਖੋ ਵੀ ਇਹਨਾਂ ਨੇ ਕਲੀਅਰ ਕੱਟ ਇਹ ਮੈਂ ਇਹ ਗੱਲ ਕਵਾਂਗਾ ਵੀ ਕਿਸਾਨਾਂ ਨਾਲ ਵੱਡਾ ਧੋਖਾ, ਵੱਡਾ ਧਰੋਹ ਕਮਾ ਕੇ ਇਹ ਸਾਨੂੰ ਜੋ ਲੱਗ ਰਿਹਾ ਇਹ ਕੇਂਦਰ ਦੇ ਨਾਲ ਰਲ ਕੇ ਜੋ ਕੁਛ ਅੱਜ ਭਗਵੰਤ ਮਾਨ ਕਰ ਰਿਹਾ, ਕੇਂਦਰ ਨਾਲ ਰਲ ਕੇ ਇਹ ਕੇਂਦਰ ਦੇ ਇਸ਼ਾਰੇ ਤੇ, ਔਰ ਮੈਂ ਇਹ ਗੱਲ ਕਵਾਂਗਾ ਸਪਸ਼ਟ ਹੋ ਗਿਆ ਵੀ ਇਹ ਉਹਦੀ ਝੋਲੀ ਪੈ ਚੁੱਕਾ ਹੈ।
ਜੇਕਰ ਗੱਲ ਕਰੀਏ ਪਹਿਲਾਂ ਡੀਸੀ ਜਦੋਂ ਤਸ਼ੱਦਦ ਹੋਈ ਉਸ ਤੋਂ ਬਾਅਦ ਪਹਿਲਾਂ ਡੀਸੀ ਦਫ਼ਤਰਾਂ ਦਾ ਘਿਰਾਓ, ਹੁਣ ਜਿੰਨੇ ਵੀ ਮੰਤਰੀ ਨੇ ਪੂਰੇ ਸੂਬੇ ਦੀ ਗੱਲ ਕਰੀਏ 31 ਮੰਤਰੀਆਂ ਦੇ ਘਰਾਂ ਦਾ ਘਿਰਾਓ ਹੋ ਰਿਹਾ, ਸੰਗਰੂਰ ਵਿਖੇ ਸੀਐਮ ਕੋਠੀ ਦਾ ਵੀ ਘਿਰਾਓ ਹੋ ਰਿਹਾ, ਤੇ ਇਸ ਤੋਂ ਬਾਅਦ ਲਗਾਤਾਰ ਜੇ ਇਸ ਤੋਂ ਬਾਅਦ ਵੀ ਕੋਈ ਗੱਲ ਨਾ ਸੁਣੀ ਗਈ ਤਾਂ ਫਿਰ?
ਦੇਖੋ, ਫਿਰ ਅਸੀਂ ਮੀਟਿੰਗ ਕਰਾਂਗੇ ਹੁਣ ਦੋਨੇ ਫੋਰਮਾਂ ਦੀ, ਔਰ ਕੋਸ਼ਿਸ਼ ਸਾਡੀ ਆ ਕਿ ਐਸਕੇਐਮ ਨਾਲ ਵੀ ਮੀਟਿੰਗ ਹੋ ਜਾਏ, ਫਿਰ ਮਿਲ ਕੇ ਇੱਕ ਵੱਡੀ ਕਾਲ ਦੇਵਾਂਗੇ ਜਿਹੜੀ ਅਣਮਿੱਥੇ ਸਮੇਂ ਲਈ ਹੋਏਗੀ, ਫਿਰ ਉਹ ਫਿਰ ਲੌਂਗ ਟਾਈਮ ਤੱਕ ਚੱਲੇਗੀ।
ਸੋ ਜੇਕਰ ਇਸ ਰੋਸ ਪ੍ਰਦਰਸ਼ਨ ਤੋਂ ਬਾਅਦ ਵੀ ਨਾ ਸੁਣਿਆ ਗਿਆ ਤਾਂ ਫਿਰ ਇੱਕ ਮੀਟਿੰਗ ਕੀਤੀ ਜਾਏਗੀ ਜਿਹੜੀ ਕਿ ਅਣਮਿੱਥੇ ਸਮੇਂ ਲਈ ਹੋਏਗੀ, ਅਜਿਹਾ ਕਹਿਣਾ ਹੈ ਕਿਸਾਨ ਆਗੂ ਦਾ। ਜਿਹੜੇ ਇਹ ਕਿਸਾਨ ਆਗੂ ਹਨ ਮਨਜੀਤ ਸਿੰਘ ਰਾਏ, ਜਿਨ੍ਹਾਂ ਨੂੰ ਇਸ ਤਸ਼ੱਦਦ ਦੇ ਚਲਦੇ ਗ੍ਰਿਫਤਾਰੀ ਪਈ ਔਰ ਅੱਖੀ ਹੱਡੀ ਸਭ ਕੁਝ ਹੰਡਾਇਆ ਹੈ ਇਹਨਾਂ ਨੇ। ਔਰ ਦੇਖਣਾ ਇਹ ਹੈ ਕਿ ਜਦੋਂ ਹੁਣ ਇਹ ਰੋਸ ਪ੍ਰਦਰਸ਼ਨ ਚੱਲ ਰਹੇ ਹਨ ਉਸ ਤੋਂ ਬਾਅਦ ਹੁਣ ਅਗਲਾ ਕਦਮ ਕੀ ਹੁੰਦਾ ਹੈ। ਕੈਮਰਾ ਪਰਸਨ ਅਮਿਤ ਠਾਕੁਰ ਨਾਲ ਯੋਗੇਸ਼ ਕੁਮਾਰ, PTC News, Hoshiarpur.